ਯਾਰ ਬਾਈ, ਹੁਣ ਜਦੋਂ ਆਪਾਂ ਇੰਸਟਾ ਖੋਲ੍ਹਦੇ ਆਂ, ਫੇਸਬੁੱਕ, ਯੂਟਿਊਬ ਤੇ ਜਾਂਦੇ ਆਂ, ਹਰੇਕ ਦੂਜੀ ਤੀਜੀ ਵੀਡੀਓ ਇਹੀ ਹੈ ਕਿ ਕਿਸਾਨਾਂ ਨੇ ਝੋਨਾ ਲਾ ਲਾ ਪਾਣੀ ਡੂੰਘੇ ਕਰਤੇ, ਪਾਣੀ ਡੂੰਘੇ ਕਰਤੇ।
ਯਾਰ, ਉਹਨਾਂ ਨੂੰ ਇਹ ਗੱਲ ਪੁੱਛਣ ਵਾਲੀ ਆ ਕਿ ਜਿਹੜਾ ਝੋਨਾ ਲਾਉਂਦੇ ਆ, ਉਹ ਕਿਸਾਨ ਆਪਦੇ ਲਈ ਲਾਉਂਦੇ ਆ? ਤੁਹਾਡੇ ਢਿੱਡ ਹੀ ਭਰਦੇ ਆ। ਪਰ ਜਿਹੜੀਆਂ ਚੀਜ਼ਾਂ ਨਿੱਜ ਲਈ ਵਰਤੀਆਂ ਜਾਂਦੀਆਂ, ਆਪਦੇ ਲਈ ਜਿਹੜੇ ਲੋਕ ਵਰਤਦੇ ਨੇ, ਪਾਣੀ ਖਰਾਬ ਕਰਦੇ ਆ ਪਰਸਨਲ ਤੌਰ ਤੇ, ਆਪਦੇ ਘਰੇਲੂ ਫਾਇਦੇ ਲਈ, ਉਹਦੇ ਤੇ ਕੋਈ ਸਵਾਲ ਨਹੀਂ ਕਰਦਾ।
ਕੋਈ ਬੋਲਦੇ ਨਹੀਂ ਉਹ ਤੇ।
ਕੋਈ ਨਹੀਂ ਬੋਲਦਾ, ਜਿਹਦੇ ਬਿਨਾਂ ਸਰਦਾ।
ਹਾਂ, ਹੁਣ ਤੂੰ ਐਂ ਲਾ ਲਾ ਕਿ ਕੋਲਡ ਡਰਿੰਕ ਵਾਲੀਆਂ ਕੰਪਨੀਆਂ, ਹਾਂ, ਸ਼ਰਾਬ ਦੀ ਇੱਕ ਬੋਤਲ ਤੇ ਕਿੰਨੇ ਕਿੰਨੇ ਗੈਲਨ ਪਾਣੀ ਲੱਗ ਜਾਂਦਾ।
ਬਹੁਤ ਜ਼ਿਆਦਾ।
ਬੀਅਰ ਤੇ ਲੱਗਦਾ, ਕੋਲਡ ਡਰਿੰਕ ਤੇ ਕਿੰਨਾ ਲੱਗਦਾ? ਉਹਦੇ ਪੀਤੇ ਬਿਨਾਂ ਰਹਿ ਵੀ ਜਾ ਸਕਦਾ ਹੈ।
ਕਦੇ ਉੱਥੇ ਕਿਸੇ ਨੇ ਕਿਹਾ ਕਿ ਅਸੀਂ ਬੀਅਰ ਦਾ ਬਾਈਕਾਟ ਕਰਦੇ ਹਾਂ, ਅਸੀਂ ਬੀਅਰ ਨਹੀਂ ਪੀਣੀ, ਖਤਮ ਹੋ ਗਿਆ।
ਦਾਰੂ ਨਹੀਂ ਪੀਂਦੇ। ਦਾਰੂ ਨਹੀਂ ਪੀਂਦੇ, ਕੋਲਡ ਡਰਿੰਕ ਨਹੀਂ ਪੀਂਦੇ ਗੇ।
ਕੋਈ ਨਹੀਂ ਕਹਿੰਦਾ।
ਕੋਈ ਨਹੀਂ ਕਹਿੰਦਾ, ਪਰ ਕਿਸਾਨ ਤੇ ਆ ਕੇ ਉਂਗਲ ਚੱਕ ਦੇਣੀ ਹੈ। ਹੋਰ ਕਿਸਾਨ ਕਰੂ ਕੀ, ਦੱਸ ਮੈਨੂੰ? ਜੇ ਉਹਦਾ ਵਾਹਣ ਆ, ਉਹਦੇ ਕੋਲੇ ਫਸਲ ਨਹੀਂ ਕੱਢੂਗਾ ਤਾਂ ਹੋਰ ਕਰੂ ਕੀ? ਜੇ ਹੁਣ ਇਹ ਕਹਿੰਦੇ ਕਿ ਝੋਨਾ ਨਾ ਬੀਜ, ਜੇ ਝੋਨਾ ਨਾ ਬੀਜੂ, ਜੇ ਹੋਰ ਫਸਲ ਕਿਹੜੀ ਬੀਜੇ?
ਗੱਲ ਤਾਂ ਉਹੀ ਆ।
ਹੁਣ ਪਿੱਛੇ ਸਰਕਾਰ ਨੇ ਕਿਹਾ ਸੀ ਕਿ ਮੂੰਗੀ ਬੀਜ ਲਓ, ਅਖੇ 7000 ਨੂੰ ਵਿਕੂਗੀ, ਵਿਕੀ 3500 ਨੂੰ।
ਤੇ ਉਹ ਉੱਥੇ ਕਿਸਾਨ
ਉਹਦੇ ਖਰਚੇ ਵੀ ਨਹੀਂ ਨਿਕਲਦੇ ਪੂਰੇ ਹੁੰਦੇ।
ਹਾਂ।
ਜੇ ਮੀਂਹ ਪੈ ਜਾਂਦੇ ਆ, ਮੂੰਗੀ ਖਰਾਬ ਹੋ ਜਾਂਦੀ, ਡੁੱਬ ਜਾਂਦੀ ਹੈ, ਤਾਂ ਮਰਨ ਕਿਨਾਰੇ ਫਿਰ ਫਾਹੇ ਲੈਂਦੇ, ਫਿਰ ਕਹਿੰਦੇ ਆ ਉਹ। ਸੋਚਣ ਵਾਲੀ ਗੱਲ ਹੈ, ਕਿਸਾਨ ਫਿਰ ਬੀਜੂ ਵੀ ਕੀ? ਹੁਣ ਜੇ ਸਬਜ਼ੀ ਲਾਉਣੀ ਹੈ, ਜਿਹੜੇ ਕਹਿੰਦੇ ਕਿ ਹੋਰ ਕੁਛ ਬੀਜ ਲੈ, ਉਹ ਆ ਕੇ ਨਾਲ ਇੱਕ ਵਾਰੀ ਕਰਾ ਕੇ ਤਾਂ ਦੇਖਣ ਕਿਸਾਨ ਦੇ ਕਿ ਸਬਜ਼ੀ ਉਗਾਉਣੀ, ਫਸਲ ਦੂਜੀ ਫਸਲ ਲਾਉਣੀ।
ਮੈਂ ਤੈਨੂੰ ਦੱਸ ਦਿੰਦਾ, ਮੈਂ ਤੈਨੂੰ ਗਰਾਊਂਡ ਰਿਐਲਿਟੀ ਦੱਸ ਦਿੰਦਾ, ਗਰਾਊਂਡ ਰਿਪੋਰਟ।
ਕਿੰਨੀ ਔਖੀ ਹੈ।
ਲੋਕ ਕਹਿੰਦੇ ਆ ਨਾ ਕਿ ਫਸਲ ਝੋਨਾ ਨਾ ਬੀਜੋ, ਸਬਜ਼ੀਆਂ ਲਾ ਲਓ, ਦੋ ਤਿੰਨ ਸਬਜ਼ੀਆਂ ਹੋਣਗੀਆਂ। ਜਿਵੇਂ ਹੁਣ ਤੈਨੂੰ ਮੈਂ ਆਖਰੀ ਡੈਫੀਨੇਸ਼ਨ ਦੱਸਦਾ ਹਨਾ, ਲੇਟੈਸਟ, ਵੀ ਜਦੋਂ ਪਹਿਲਾਂ ਸ਼ਿਮਲਾ ਮਿਰਚ ਅਦਰ ਸਟੇਟ ਚੋਂ ਆਈ ਹੈ ਨਾ ਮੰਡੀ 'ਚ, ਉਹ 60-60 ਰੁਪਏ, 80-80 ਰੁਪਏ, ਯਾਨੀ ਕਿ 20 ਰੁਪਏ, 30 ਰੁਪਏ ਪਾਈਆ ਵਿਕੀ ਹੈ ਨਾ, 100-100 ਰੁਪਏ ਤੱਕ ਵਿਕੀ। ਜਦੋਂ ਪੰਜਾਬ ਦੀ ਲੋਕਲ ਸ਼ਿਮਲਾ ਮਿਰਚ ਆਈ ਕਿਸਾਨਾਂ ਦੀ, ਉਦੋਂ ਮੰਡੀ ਦੇ ਵਿੱਚ ਹੋਲਸੇਲ ਦਾ ਰੇਟ ਸੀਗਾ 100 ਰੁਪਏ ਲਿਫਾਫਾ, ਯਾਨੀ ਕਿ 100 ਲਿਫਾਫੇ 'ਚ 15 ਕਿਲੋ ਹੁੰਦੀ ਆ।
100 ਰੁਪਏ।
100 ਦਾ 15 ਕਿਲੋ ਹੋਲਸੇਲ ਰੇਟ ਆ। ਦੁਕਾਨ ਤੇ ਆ ਕੇ ਤਾਂ ਉਹ ਮੰਨ ਲਾ ਰਿਟੇਲ ਵਾਲਾ ਬੰਦਾ ਤਾਂ 20 ਰੁਪਏ ਵੇਚੂਗਾ ਨਾ, ਹੋਲਸੇਲ ਉਹ ਬੰਦਾ ਮੰਨ ਕੇ ਚੱਲ 5-6 ਰੁਪਏ ਦੇ ਰਿਹਾ, 6 ਰੁਪਏ ਕਿਲੋ। ਹੋਲਸੇਲ ਵਾਲਾ ਵਪਾਰੀ ਗਾਂਹ ਕਿਸਾਨ ਤੋਂ ਕਿੰਨੀ ਲਿਆਇਆ ਹੋਊਗਾ? 1-2 ਰੁਪਏ ਮੁਸ਼ਕਲ ਨਾਲ। ਜਿਹੜਾ 5 ਰੁਪਏ ਦੇ ਰਿਹਾ, ਉਹ 1 ਰੁਪਏ ਲਿਆਇਆ ਹੋਊਗਾ।
ਹਾਂ, ਤੂੰ ਇਹ ਗੱਲ ਸੋਚ ਲਾ ਕਿ ਉਹਨੂੰ 1-2 ਰੁਪਏ ਵੇਚ ਕੇ ਖਰਚਾ ਉਹਦਾ, ਤੜਾਈ, ਲੇਬਰ।
1 ਰੁਪਏ ਕਿਲੋ ਪਿੱਛੇ ਪੈਕਿੰਗ ਪੈ ਜਾਂਦੀ ਆ। ਤੇ ਜਿਹੜਾ ਲਿਫਾਫਾ 10 ਕਿਲੋ ਦਾ ਹੁੰਦਾ ਗਾ, ਉਹ 5 ਰੁਪਏ ਦਾ ਇੱਕ ਲਿਫਾਫਾ ਗਾ। ਲੇਬਰ, ਪੈਕਿੰਗ, ਤੜਾਈ, ਧੁਵਾਈ, ਬੜਾ ਕੁਛ। ਉਹਦੇ ਚੋਂ ਕਿਸਾਨ ਕੀ ਵੇਚੂਗਾ ਤੇ ਕੀ ਵੱਟੂਗਾ?
ਹਾਂ, ਤੇ ਕੀ ਉਹਦਾ ਉਹੀ ਗੱਲ ਹੈ, ਕੀ ਖਰਚਾ ਉਹਦਾ ਕੀ ਨਿਕਲੂਗਾ?
ਗੰਜੀ ਨੇ ਕੀ ਨਹਾਉਣਾ ਤੇ ਕੀ ਨਿਚੋੜਨਾ? ਤੇ ਫਿਰ ਲੋਕ ਏਸੀ ਵਾਲੇ ਕਮਰੇ 'ਚ ਬੈਠੇ ਕਹਿ ਜਾਂਦੇ ਆ, ਸਬਜ਼ੀ ਕਿਉਂ ਨਹੀਂ ਬੀਜਦੇ? ਤੇ ਫਿਰ ਲੋਕਾਂ ਨੇ ਲਾਈ ਹੁੰਦੀ ਨਹੀਂ। ਤੂੰ ਸ਼ਹਿਰ ਦੇ ਵੇਖ ਲੈ ਕਿੰਨੇ ਕੁ ਲਾਈ ਹੁੰਦੀ ਆ, ਪਰ ਬੋਲਣਗੇ, ਠੀਕ ਹੈ ਨਾ, ਇਹ ਗੁੱਸੇ ਵਾਲੀ ਗੱਲ ਆ, ਪਰ ਹੈ ਸੱਚੀ ਆ। ਹਾਂ। हमें तो ताज़ी चाहिए।
ਹਾਂ।
ਕਹਿੰਦੇ ਆ ਨਾ?
ਹਾਂ, ਕਹਿੰਦੇ ਆ।
ਤੇ ਤਾਜ਼ੀ ਲਾ ਕੇ ਦੇਖੋ ਨਾ, ਇੱਕ ਦਿਨ ਤੁਹਾਨੂੰ ਲੱਗ ਜੂ ਪਤਾ, ਘਰੇ ਕਿਉਂ ਨਹੀਂ ਲਾਉਂਦੇ?
ਪਲਾਟਾਂ ਦੇ ਵਿੱਚ ਗਾਰਡਨ ਬਣੇ ਹੋਏ ਨੇ, ਕਦੇ ਸਬਜ਼ੀ ਬੀਜੀ ਹੈ ਕਿਸੇ ਨੇ?
ਨਹੀਂ ਲਾਉਂਦੇ ਜਮਾਂ।
ਕਿਉਂ ਨਹੀਂ ਲਾਉਂਦੇ?
ਉਹ ਪਤਾ ਹੋਣੀ ਨਹੀਂ, ਔਖ ਨਹੀਂ ਝੱਲੀ ਜਾਂਦੀ ਆਪ।
ਗੱਲ ਤਾਂ ਉੱਥੇ ਆ ਗਈ ਫਿਰ।
ਗੱਲ ਉਹ ਆ ਗਈ ਨਾ ਕਿ ਦੂਜੇ ਦੀ ਜਿਹੜਾ ਸੱਚ ਹੁੰਦਾ, ਉਹ ਸੁਣਨ 'ਚ ਬੜਾ ਸਵਾਦ
ਇਹਨਾਂ ਨੇ ਕੁਝ ਨਹੀਂ ਕਰਨਾ, ਠੀਕ ਆ। ਜਿਹੜਾ ਟੈਂਪਰੇਚਰ ਵਧਾਇਆ, ਇਹ ਕਹਿੰਦੇ ਕਿਸਾਨਾਂ ਨੇ ਪਾਣੀ ਖਤਮ ਕਰਤਾ। ਟੈਂਪਰੇਚਰ ਜਿੰਨਾ ਏਸੀਆਂ ਨੇ ਵਧਾਇਆ ਨਾ, ਇੰਨਾ ਕਿਸੇ ਨੇ ਨਹੀਂ ਵਧਾਇਆ। ਠੀਕ ਆ, ਚਾਰ ਚਾਰ ਏਸੀ ਘਰ ਦੇ ਵਿੱਚ ਹੁੰਦੇ ਨੇ, ਬੰਦ ਕਰਦੇ ਨੇ, ਉੱਥੇ ਬੈਠੇ ਲੇਖ ਲਿਖ ਕੇ ਫੇਸਬੁੱਕ ਤੇ ਪਾ ਦਿੰਦੇ ਆ, ਠੀਕ ਆ। ਸੀਵਰਾਂ ਦੇ ਲਿਫਾਫੇ ਫਸਾਉਣ, ਇਹ ਫਸਾਉਣ, ਦਰਖਤ ਲਾਉਣ ਤਾਂ ਪਿੰਡਾਂ ਵਾਲੇ ਲਾਉਣ।
ਸੀਵਰੇਜ ਦਾ ਗੰਦਾ ਪਾਣੀ ਆਉਂਦਾ ਖੇਤਾਂ 'ਚ। ਹਾਂ। ਉਹ ਵੀ ਕਿਸਾਨ ਹੀ ਲਾਉਂਦੇ ਤੁਹਾਡਾ ਗੰਦਾ ਪਾਣੀ।
ਗੱਲ ਤਾਂ ਉਹੀ ਆ ਗਈ।
ਵਾਹਣਾਂ 'ਚ। ਨਹੀਂ ਤਾਂ ਆਪਦਾ ਸੰਭਾਲ ਲਓ ਫਿਰ ਗੰਦਾ, ਉਹ ਗੰਦ ਨਹੀਂ ਪਾਉਂਦੇ। ਹੁਣ ਫੈਕਟਰੀਆਂ ਵਾਲੇ ਆ, ਫੈਕਟਰੀਆਂ ਜਦੋਂ ਲੱਗਦੀਆਂ, ਉਹਦਾ ਬੋਰ ਕਰਦੇ, ਉਹ ਪਾਣੀ ਕਿੱਥੇ ਕੱਢਦੇ? ਜਾਂ ਸੀਵਰੇਜ 'ਚ ਕੱਢਦੇ ਆ ਜਾਂ ਧਰਤੀ 'ਚ ਡੂੰਘਾ ਕਰਕੇ ਸੁੱਟਦੇ ਆ।
ਹਾਂ, ਉਹੀ ਉਹੀ ਤਾਂ ਗੱਲ ਆ।
ਉਹ ਵੀ ਪਾਣੀ ਗਾਲ ਹੀ ਰਿਹਾ।
ਇੱਕ ਤੂੰ ਗੱਲ ਦੱਸਦਾ ਸੀ ਚੇਨਈ ਵਾਲੀ, ਉਹ ਕਿਵੇਂ ਸੀ?
ਉਹ ਚੇਨਈ 'ਚ 600 ਫੁੱਟ ਤੋਂ ਥੱਲੇ ਪਾਣੀ ਜਾ ਵੜਿਆ, ਮੁੱਕ ਹੀ ਗਿਆ ਮਤਲਬ ਕਿ ਪਾਣੀ ਉੱਥੇ।
ਖਤਮ ਹੀ ਆ।
ਹਾਂ, ਤੇ ਉੱਥੇ ਕਿਸਾਨਾਂ ਨੇ ਝੋਨੇ ਨਾਲ ਮੁਕਾਤਾ।
ਉਹ ਤਾਂ
ਹੁਣ ਬੰਗਲੌਰ 'ਚ ਕਿੱਡਾ ਸੰਕਟ ਆਇਆ, IT hub ਆ ਉਹ, ਕ੍ਰਾਈਸਿਸ ਆ ਗਿਆ ਉੱਥੇ ਪਾਣੀ ਦਾ।
IT hub ਆ।
ਬੰਗਲੌਰ 'ਚ ਪਾਣੀ ਕਿੰਨੇ ਲੋਕ ਤਿਹਾਏ ਮਰ ਰਹੇ ਆ, ਤੇ ਉੱਥੇ ਝੋਨੇ ਨੇ ਮਾਰਤੇ।
ਗੱਲ ਤਾਂ ਫਿਰ ਉਹੀ ਆ ਗਈ ਨਾ, ਹਰ ਕਿਸੇ ਨੂੰ ਆਉਂਦਾ, ਪ੍ਰੋਪਾਗੈਂਡਾ ਤਿਆਰ ਕੀਤਾ ਜਾਂਦਾ ਕਿ ਪੰਜਾਬ ਨੂੰ ਬਦਨਾਮ ਕਰੋ ਬਸ।
ਇੱਕ ਤੂੰ ਹੋਰ ਦੇਖ ਲਈਂ ਗੱਲ, ਜਿੱਦੇ ਇਹੀ ਖੇਤੀ ਕਾਰਪੋਰੇਟਾਂ ਦੇ ਹੱਥਾਂ 'ਚ ਜਾ ਵੜੀ, ਇਹ ਘਾਟੇ ਦਾ ਸੌਦਾ ਨਹੀਂ ਰਹਿਣੀ, ਉਹਦੇ ਪ੍ਰੋਫਿਟ ਦੇਣ ਲੱਗ ਜੂਗੀ।
ਗੱਲ ਤਾਂ ਉਹੀ ਆ।
ਅੱਜ ਦੇ ਟਾਈਮ 'ਚ ਪੰਜਾਬ ਦੇ ਵੀ, ਇਹ ਬੜੀ ਦੁੱਖ ਦੀ ਗੱਲ ਹੈ, ਪੰਜਾਬ ਦੇ ਜਿੰਨੇ ਲੀਡਰ ਹੈ, 99%, 100 ਹੀ ਲਾ ਲਾ ਤੂੰ, 100 ਦੇ 100 ਬਿਜ਼ਨਸਮੈਨ ਹੈ।
ਉਹ ਜੇ ਸਿੱਧੀ ਖੇਤੀ ਨੂੰ ਖਤਮ ਕਰਦੇ ਆ ਨਾ, ਤੇ ਉਹਨਾਂ ਨੂੰ ਪਤਾ ਵੀ ਗਲ 'ਚ ਫੰਦਾ ਪੰਜਾਬ ਪਾਊਗਾ। ਹਾਂ। ਉਹ ਤਰੀਕੇ ਨਾਲ ਕਰਦੇ ਆ। ਹੁਣ ਤੂੰ ਦੋ ਚੀਜ਼ਾਂ ਦੇਖ ਆ, ਇੱਕ ਤੁਸੀਂ ਦੇਖਿਆ ਹੋਊਗਾ ਚਾਈਨਾ ਖੀਰਾ ਚੱਲਿਆ ਅੱਜ ਕੱਲ੍ਹ। ਹਾਂ। ਚੱਲਿਆ ਨਾ, ਉਹ ਕੀ ਆ, ਆਪਣੇ ਲੋਕ ਐਡੇ ਘੋਲੀ ਹੋ ਗਏ, ਜ਼ਿਆਦਾਤਰ ਸ਼ਹਿਰਾਂ ਵਾਲੇ, ਪਿੰਡਾਂ ਵਾਲੇ ਵੀ ਹੋ ਗਏ ਹਨਾ, ਗਾਂਹ ਹਲਵਾਈ ਵੀ ਉਹ ਚੀਜ਼ ਲਿਖ ਦਿੰਦੇ ਆ ਵੀ ਚਾਈਨਾ ਖੀਰਾ ਲਓ ਜੀ, ਉਹ ਇੱਕ ਤਾਂ ਹੈ 30-40 ਰੁਪਏ ਕਿਲੋ ਆ ਉਹ, ਉਹਦੀ ਛਿੱਲਣਾ ਨਹੀਂ ਪੈਂਦਾ। ਜਿਹੜਾ ਬੰਦਾ ਖਾਣ ਲਈ ਛਿੱਲ ਨਹੀਂ ਸਕਦਾ, ਉਹ ਜ਼ਿੰਦਗੀ 'ਚ ਕਰੂਗਾ ਕੀ? ਹਾਂ। ਠੀਕ ਆ, ਉਹ ਕਿੱਥੋਂ ਆਉਂਦਾ ਗਾ? ਉਹ ਇਹਨਾਂ ਦੇ ਜਿਹੜੇ ਅੰਬਾਨੀ ਅਡਾਨੀਆਂ ਦੇ ਫਾਰਮ ਆ, ਉੱਥੇ ਬੀਜ ਤਿਆਰ ਕੀਤੇ ਆ ਆਪਦੇ। ਹਾਂ। ਫਿਰ ਕਹਿੰਦੇ ਆ ਜੀ ਇਹ ਚਾਈਨਾ ਖੀਰਾ ਅਸੀਂ ਤਾਂ ਖਾਂਦੇ, ਇਹ 'ਚ ਬੀਜ ਨਹੀਂ ਹੁੰਦੇ। ਔਰ ਜਿਹੜੀ ਚੀਜ਼ ਕੁਦਰਤੀ ਆ ਉਹਦੇ 'ਚ ਬੀਜ ਹੋਣਗੇ, ਜਿਹਦੇ 'ਚ ਬੀਜ ਹੈ ਨਹੀਂਗੇ, ਉਹ ਆਰਟੀਫਿਸ਼ਲ ਤਿਆਰ ਹੋਈ ਆ।
ਅੱਜ ਕੱਲ੍ਹ
ਤੁਹਾਨੂੰ ਪਤਾ, ਤੁਸੀਂ ਵੇਖਿਆ ਕਿਤੇ ਚਾਈਨਾ ਖੀਰਾ ਦੇ ਫਾਰਮ ਆਪਣੇ ਆਸੇ-ਪਾਸੇ ਕਿੰਨੇ ਕੁ ਆ? ਕਿਤੇ ਵੀ ਨਹੀਂ ਵੇਖਿਆ। ਪਰ ਆਉਂਦਾ ਇੰਨਾ ਜ਼ਿਆਦਾ ਕਿੱਥੋਂ ਆਉਂਦਾ? ਇਹ ਜਿਹੜੇ ਲਿਫਾਫੇ ਵਾਲੇ ਫਾਰਮ ਨਹੀਂ ਹੁੰਦੇ ਖੇਤਾਂ 'ਚ, ਲਿਫਾਫਾ ਢੱਕਿਆ ਹੁੰਦਾ, ਉਹਦੇ 'ਚ ਪਾਣੀ ਨਾਲੋਂ ਵੱਧ ਮੈਂ ਕਹਿੰਦਾ ਯੂਰੀਆ ਪੈਂਦਾ, ਤੇ ਫਿਰ 30-30 ਸਾਲ ਦੀ ਉਮਰ ਦੇ ਮੁੰਡਿਆਂ ਦੇ ਗੋਡੇ ਦੁਖਣ ਲੱਗ ਜਾਂਦੇ ਆ। ਯੂਰੀਆ ਦੀ ਕੁਆਂਟੀਟੀ ਸਰੀਰ 'ਚ ਹੋਣੀ ਹੈ 60%। ਇਹੀ ਕਾਰਨ ਆ ਵੀ ਇਹ ਸਭ ਕੁਝ ਹੌਲੀ ਹੌਲੀ ਖੇਤੀ ਨੂੰ ਖਤਮ ਕਰਕੇ ਨਾ ਆਪਦੇ ਹੱਥ ਲੈਣਗੇ ਤੇ ਜੱਟ।
ਅੱਛਾ, ਜਿਵੇਂ ਹੁਣ ਕਹਿੰਦੇ ਵਾਤਾਵਰਨ ਕਿ ਪਰਾਲ ਨੂੰ ਅੱਗ ਲਾ ਦਿੰਦੇ ਆ, ਪਰਾਲੀ ਨੂੰ ਅੱਗ ਲਾ ਦਿੰਦੇ ਆ, ਕਿ ਸਾਰਾ ਸਾਲ ਹੀ ਭੈਣ ਉਹਦਾ ਧੂੰਆਂ ਚੱਲੀ ਜਾਂਦਾ ਦੱਸ। ਚੈਨਲ ਵਾਲੇ ਵੀ ਵਾਰੀ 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 ਵਾਰੀ।
ਉਹ ਤਾਂ ਸਿਰਫ 10 ਦਿਨ ਚੱਲਦੀ ਆ। ਤੇ ਜਿਹੜਾ ਕਹਿੰਦਾ ਦਿੱਲੀ ਨੂੰ ਧੂੰਆਂ ਪਹੁੰਚ ਗਿਆ, ਤੇ ਜਿਹੜਾ ਦਿੱਲੀ ਦਿਨ ਰਾਤ ਉੱਥੇ ਟਰਾਂਸਪੋਰਟੇਸ਼ਨ, ਫੈਕਟਰੀਆਂ, ਬੜਾ ਕੁਝ ਚੱਲਦਾ ਉਹ।
ਹੁਣ ਤੂੰ ਉਦਾਹਰਨ ਇਹ ਚੱਕ ਲੈ ਕਿ ਕਰੋਨਾ ਦੇ ਟਾਈਮ ਸਾਰਾ ਕੁਝ ਬੰਦ ਹੋ ਗਿਆ ਸੀ, ਕੱਲੀ ਖੇਤੀ ਚੱਲਦੀ ਸੀ ਨਾ, ਤੇ ਵਾਤਾਵਰਨ ਕਿੰਨਾ ਸਾਫ਼ ਹੋ ਗਿਆ ਸੀ।
ਸਾਫ਼ ਸੀਗਾ।
ਕਿੰਨੀਆਂ ਫੋਟੋਆਂ ਆਈਆਂ ਸਾਡੇ ਘਰ ਤੋਂ ਬਈ, ਉਹ ਪਰਬਤ ਦਿਸਣ ਲੱਗ ਗਏ, ਪਹਾੜ ਦਿਸਣ ਲੱਗ ਗਏ।
ਹਾਂ, ਹਾਂ, ਹਾਂ।
ਉਹ ਤਾਂ ਖੇਤੀ ਹੋਈ ਰਹੀ ਸੀ।
ਸਹੀ ਗੱਲ ਆ।
ਤੇ ਫੈਕਟਰੀਆਂ ਬੰਦ ਸੀਗੀਆਂ। ਹਾਂ। ਵਾਹਣ ਬੰਦ ਸੀਗੇ ਜ਼ਿਆਦਾਤਰ।
ਤਾਰੇ ਦਿਸਣ ਲੱਗ ਗਏ ਸੀ ਅਸਮਾਨ।
ਹਾਂ।
ਤੇ ਪੂਰਾ ਸ਼ੁੱਧ ਹੋ ਗਿਆ ਸੀ ਵਾਤਾਵਰਨ। ਅੱਛਾ, ਜਿਵੇਂ ਹੁਣ ਕਹਿੰਦੇ ਵਾਤਾਵਰਨ ਕਿ ਪਰਾਲ ਨੂੰ ਅੱਗ ਲਾ ਦਿੰਦੇ ਆ, ਪਰਾਲੀ ਨੂੰ ਅੱਗ ਲਾ ਦਿੰਦੇ ਆ, ਕਿ ਸਾਰਾ ਸਾਲ ਹੀ ਭੈਣ ਉਹਦਾ ਧੂੰਆਂ ਚੱਲੀ ਜਾਂਦਾ, ਦੱਸ। ਚੈਨਲ ਵਾਲੇ ਵੀ ਵਾਰੀ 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 ਵਾਰੀ।
ਉਹ ਤਾਂ ਸਿਰਫ 10 ਦਿਨ ਚੱਲਦੀ ਆ। ਤੇ ਜਿਹੜਾ ਕਹਿੰਦਾ ਦਿੱਲੀ ਨੂੰ ਧੂੰਆਂ ਪਹੁੰਚ ਗਿਆ, ਤੇ ਜਿਹੜਾ ਦਿੱਲੀ ਦਿਨ ਰਾਤ ਉੱਥੇ ਟਰਾਂਸਪੋਰਟੇਸ਼ਨ, ਫੈਕਟਰੀਆਂ, ਬੜਾ ਕੁਝ ਚੱਲਦਾ ਉਹ।
ਹੁਣ ਤੂੰ ਉਦਾਹਰਨ ਇਹ ਚੱਕ ਲੈ ਕਿ ਕਰੋਨਾ ਦੇ ਟਾਈਮ ਸਾਰਾ ਕੁਝ ਬੰਦ ਹੋ ਗਿਆ ਸੀ, ਕੱਲੀ ਖੇਤੀ ਚੱਲਦੀ ਸੀ ਨਾ, ਤੇ ਵਾਤਾਵਰਨ ਕਿੰਨਾ ਸਾਫ਼ ਹੋ ਗਿਆ ਸੀ।
ਸਾਫ਼ ਸੀਗਾ।
ਕਿੰਨੀਆਂ ਫੋਟੋਆਂ ਆਈਆਂ ਸਾਡੇ ਘਰ ਤੋਂ ਬਈ, ਉਹ ਪਰਬਤ ਦਿਸਣ ਲੱਗ ਗਏ, ਪਹਾੜ ਦਿਸਣ ਲੱਗ ਗਏ।
ਹਾਂ, ਹਾਂ, ਹਾਂ।
ਉਹ ਤਾਂ ਖੇਤੀ ਹੋ ਹੀ ਰਹੀ ਸੀ।
ਸਹੀ ਗੱਲ ਆ।
ਤੇ ਫੈਕਟਰੀਆਂ ਬੰਦ ਸੀਗੀਆਂ। ਹਾਂ। ਵਾਹਣ ਬੰਦ ਸੀਗੇ ਜ਼ਿਆਦਾਤਰ।
ਤਾਰੇ ਦਿਸਣ ਲੱਗ ਗਏ ਸੀ ਅਸਮਾਨ।
ਹਾਂ, ਤੇ ਪੂਰਾ ਸ਼ੁੱਧ ਹੋ ਗਿਆ ਸੀ ਵਾਤਾਵਰਨ ਉਦੋਂ। ਦੂਜੀ ਗੱਲ ਹੁਣ ਆਇਆ, ਚੱਲ ਮੈਂ ਕਿਸਾਨਾਂ ਨੂੰ ਕੱਲੇ ਰੱਬ ਨਹੀਂ ਕਹਿੰਦਾ ਗਾ, ਗਲਤੀਆਂ ਔਗਣ ਹਰੇਕ ਬੰਦੇ 'ਚ ਹੁੰਦੇ ਆ। ਆਪਣੇ 'ਚ ਵੀ ਆ, ਤੁਹਾਡੇ ਵੀ, ਕਿਸੇ 'ਚ ਵੀ ਹੋ ਸਕਦੇ, ਕਿਸੇ 'ਚ ਵੀ ਹੋਣਗੇ। ਠੀਕ ਹੈ, ਹੁਣ ਕਿਸਾਨਾਂ ਨੇ ਝਾੜ ਵਧਾਉਣ ਖਾਤਰ ਕਿ ਸਾਡਾ ਝਾੜ ਘਟਦਾ, ਛਾਂ ਰਹਿ ਕੇ ਦਰਖਤ, ਫਸਲ ਘਟਦੀ ਹੈ ਉੱਥੇ, ਦਰਖਤ ਬਹੁਤ ਵੱਢੇ ਦਰਖਤਾਂ ਖੇਤਾਂ 'ਚੋਂ। ਹਾਂ। ਠੀਕ ਹੈ। ਦੂਜੀ ਗੱਲ ਇਹ ਵੀ ਆ ਜਾਂਦੀ ਹੈ ਕਿ ਮੰਨ ਲਾ ਜਿਵੇਂ ਹੁਣ ਇੱਕ ਦਰਖਤ ਵੱਢ ਤੇ ਇੱਕ ਜਿਵੇਂ ਹੁਣ ਅੱਗ ਲਾਉਂਦੇ ਆ ਪਰਾਲ ਪਰੂਲ ਨੂੰ, ਉਹ ਪਾਸੇ ਵੀ ਨਹੀਂ ਕਰਦੇ ਗੇ ਕਿ ਦਰਖਤ ਦੇ ਥੱਲੇ ਜਿਵੇਂ ਪਰਾਲੀ ਪਾਸੇ ਕਰਕੇ ਵੀ ਲਾ ਸਕਦੇ।
ਦਰਖਤ ਯਾਰ, ਦਰਖਤ ਵੱਢਣਾ ਤਾਂ ਕੁਛ ਚੀਜ਼ ਹੱਦ ਤੱਕ ਮਾਫੀ ਯੋਗ ਹੈਗਾ, ਪਰ ਅਸੀਂ ਇੱਕ ਖੁਦ ਚੀਜ਼ ਦੇਖੀ ਹੈ, ਕਈ ਥਾਵਾਂ ਤੇ ਦਰਖਤ ਦੇ ਤਣੇ ਨੂੰ ਅੱਧ ਤੱਕ ਅੱਗ ਲੱਗੀ ਪਈ ਹੁੰਦੀ ਆ।
ਉਹੀ ਮੈਂ ਕਹਿਣਾ ਨਾ, ਪਰਾਲ ਨਹੀਂ ਪਾਸੇ ਕਰਦੇ ਉਦੋਂ। ਹਾਂ। ਪਰਾਲ ਪਾਸੇ ਕਰਕੇ ਅੱਗ ਲਾ ਲੈਣ ਮਾੜੀ ਮੋਟੀ, ਇੰਨਾ ਕੁ ਥੋੜਾ ਸੋਚ ਹੀ ਸਕਦੇ ਆ ਨਾ ਕਿ ਇਕੱਲੇ, ਚਲੋ ਮੰਨਦੇ ਆ ਕਿ ਕਿਸਾਨ ਵਿਚਾਰਾ ਉਹ ਹੈ, ਪਰ ਥੋੜਾ ਬਹੁਤਾ ਤਾਂ ਕੇਅਰਫੁਲੀ ਹੋ ਹੀ ਸਕਦਾ ਮਾੜਾ ਮੋਟਾ ਵਾਤਾਵਰਨ ਪ੍ਰਤੀ।
ਹੁਣ ਜੇ ਆਪਾਂ ਅੱਜ ਆਪਾਂ ਦਰਖਤ ਸਾੜਾਂਗੇ ਤੇ ਜੇ ਆਪਾਂ ਕਹਿ ਦਈਏ, ਪਹਿਲੀ ਗੱਲ ਤਾਂ ਇਹ ਕਿਸੇ ਦੀ ਮਨਸ਼ਾ ਹੁੰਦੀ ਨਹੀਂ ਕਿ ਅਸੀਂ ਦਿੱਲੀ ਬੈਠਿਆਂ ਨੂੰ ਨੁਕਸਾਨ ਪਹੁੰਚਾਉਣਾ, ਸ਼ਹਿਰਾਂ ਨੂੰ, ਹਨਾ।
ਹੁਣ ਪਰਾਲ ਕੋਈ ਹੱਲ ਹੀ ਨਹੀਂ।
ਜੇ ਮੰਨ ਕੇ ਚੱਲ ਵੀ 1% ਕਿਸੇ ਨੂੰ ਲੱਗਦਾ ਵੀ ਚੱਲ ਆਪਣਾ ਕੀ ਜਾਂਦਾ, ਸਭ ਤੋਂ ਪਹਿਲਾਂ ਨੁਕਸਾਨ ਤਾਂ ਉਹ ਬੰਦੇ ਨੂੰ ਆਪ ਨੂੰ ਹੋ ਰਿਹਾ ਨਾ, ਕੋਲ ਖੜੇ ਨੂੰ। ਉਹਦਾ ਦਰਖਤ ਗਿਆ ਸਾਰੀ ਉਮਰ ਦਾ ਜਿਹੜਾ ਉਹ ਛਾਂ ਮਿਲਦੀ ਸੀਗੀ। ਹਾਂ। ਹੁਣ ਤੂੰ ਇਹ ਕਹੇ ਦਰਖਤਾਂ ਦਾ ਵੈਲਿਊ ਦੇਖ, ਆਪਾਂ ਕਿਤੇ ਜਾਂਦੇ ਆ ਹਨਾ, ਇੱਕ ਗਰੀਬ ਬੰਦਾ ਜੇ ਮੋਟਰਸਾਈਕਲ ਲਾਉਣ ਲਈ, ਦੋ ਤਿੰਨ ਮੋਟਰਸਾਈਕਲ ਲਾਉਣ ਲਈ ਇੱਕ ਸ਼ੈੱਡ ਵੀ ਪਾਉਂਦਾ ਨਾ, ਉਹ 10,000 ਤੋਂ ਘੱਟ ਪੈਂਦਾ ਨਹੀਂ। ਹਾਂ। ਠੀਕ ਆ, 10, 12, 15,000 ਰੁਪਏ ਲੱਗਦਾ। ਇੱਕ ਦਰਖਤ ਜੇ ਉਹਨੇ ਕਿਸੇ ਮਾੜੇ ਚੰਗੇ ਟਾਈਮ ਤੇ ਲਾਇਆ ਹੋਊਗਾ, ਉਹ ਅੱਜ ਵੱਡਾ ਹੋ ਗਿਆ, ਉਹਨੂੰ ਕਿੰਨਾ ਆ, ਕਿਤੇ ਮਰਜ਼ੀ ਚੱਲ ਜਾ।
ਨਾਲੇ ਮੁਫਤ ਦੀ ਛਾਂ।
ਹਰ ਇੱਕ ਬੰਦਾ ਨਾ ਕੋਈ ਪਾਰਕਿੰਗ ਕੁਛ ਨਹੀਂ ਲੱਭਦਾ, ਪਰ ਇੱਕ ਜਗ੍ਹਾ ਲੱਭੂਗਾ ਜਿੱਥੇ ਉਹਨੂੰ ਦਰਖਤ ਮਿਲਦਾ ਹੋਵੇ।
ਹਾਂ, ਇੱਕ ਦੂਜੀ ਹੋਰ ਗੱਲ ਵੀ ਹੈਗੀ, ਦਰਖਤ ਦੇ ਬਾਰੇ ਹੀ ਗੱਲ ਕਰ ਲੈਂਦੇ ਆਪਾਂ, ਜਿਵੇਂ ਕਿ ਜਿਵੇਂ ਹੁਣ ਨਿੰਮ ਆ ਜਾਂ ਬੋਹੜ ਆ, ਪਿੱਪਲ ਆ, ਜਿਹੜੀ ਇਹਦੀ ਛਾਂ ਕਹਿੰਦੇ ਕਈ ਰੋਗ ਤੋੜ ਦਿੰਦੀ ਹੈ ਜੇ ਥੱਲੇ ਬੈਠ ਕੇ। ਏਸੀ ਰੋਗ ਲਾਉਂਦਾ, ਇਹ ਰੋਗ ਤੋੜਦੇ ਆ।
ਉਹ ਤਾਂ ਪਤਾ ਹੀ ਆ, ਹਾਂ।
ਠੀਕ ਹੈ, ਹੁਣ ਦੂਜੀ ਗੱਲ ਜਿਹੜੀ ਗੱਲ ਕਰਦੇ ਦਿੱਲੀ 'ਚ ਧੂੰਏਂ ਵਾਲੀ, ਦਿੱਲੀ 'ਚ ਤਾਂ ਏਸ਼ੀਆ ਦਾ ਸਭ ਤੋਂ ਵੱਧ ਕੂੜੇ ਦਾ ਢੇਰ ਹੈ, ਏਸ਼ੀਆ ਦਾ ਸਭ ਤੋਂ ਵੱਡਾ ਢੇਰ ਹੈ ਦਿੱਲੀ 'ਚ।
ਤੇ ਉਹ ਉਹਨਾਂ ਲੋਕਾਂ ਨੇ ਪਾਇਆ ਜਿਹੜੇ ਏਸੀ ਵਾਲੇ ਕਮਰੇ 'ਚ ਬਹਿ ਕੇ ਕਹਿੰਦੇ ਆ ਕਿ ਪੰਜਾਬ ਦੇ ਕਿਸਾਨਾਂ ਨੇ ਉਹ ਕਰਤਾ, ਉਹ ਕਰਤਾ। ਉਹ ਉਹਨਾਂ ਲੋਕਾਂ ਨੇ ਢੇਰ ਲਾਇਆ ਹੋਇਆ।
ਕਿਤੇ ਵੀ ਦੇਖ ਲਈਂ ਯਾਰ ਤੂੰ, ਜਿੱਦੇ ਮੈਂ ਅਖੀਰਲੀ ਗੱਲ ਇਹੀ ਕਹਿਣਾ ਤੈਨੂੰ, ਜਿੱਦੇ ਇਹੀ ਖੇਤੀ ਕਾਰਪੋਰੇਟਾਂ ਦੇ ਹੱਥਾਂ 'ਚ ਜਾ ਵੜੀ, ਇਹੀ ਕੁਛ ਰਹਿਣਾ, ਆਹੀ ਕੁਛ ਚੱਲਣਾ, ਠੀਕ ਹੈ? ਪਰ ਉਦੋਂ ਕਿਸੇ ਨੇ ਬੋਲਣਾ ਨਹੀਂ। ਜਿਵੇਂ ਹੁਣ ਵੱਡੀਆਂ ਕੰਪਨੀਆਂ ਤੇਲ ਵੀ ਆਹ ਸਭ ਤੋਂ ਵੱਧ ਪਾਣੀ ਬਰਬਾਦ ਕਰਦੀਆਂ, ਵਾਤਾਵਰਨ ਵੀ ਖਰਾਬ ਕਰਦੀਆਂ, ਕੋਈ ਨਹੀਂ ਬੋਲਦਾ।
ਬਾਹਲੀ ਦੂਰ ਤਾਂ ਬਾਹਲੀ ਦੂਰ ਨਾ ਜਾ, ਤੈਨੂੰ ਐਗਜ਼ਾਮਪਲ ਦਿੰਦਾ ਬਠਿੰਡੇ ਦੀ। ਸਬਜ਼ੀ ਮੰਡੀ ਦੇ ਵਿੱਚ ਜੇ ਆਪਾਂ ਕਿਤੇ ਕੋਈ ਚੀਜ਼ ਲੈਣ ਜਾਂਦੇ ਹਾਂ, ਹਨਾ, ਤੇ ਗੋਭੀ ਆਪਾਂ ਨੂੰ ਸਿਆਲਾਂ ਦੇ ਵਿੱਚ 10 ਰੁਪਏ ਲੋਕਾਂ ਨੂੰ ਮਹਿੰਗੀ ਲੱਗਦੀ ਆ, ਵੀ 2 ਕਿਲੋ ਦੇ ਦੇ, 15 ਲੈ ਲਈਂ ਕਹਿੰਦੇ ਲੋਕ, ਹਨਾ। ਉਹੀ ਬੰਦੇ ਜਦੋਂ ਮਾਲ 'ਚ ਜਾਂਦੇ ਆ, ਆਪਣੇ ਆਪ ਨੂੰ ਕਹਿੰਦੇ ਵੀ ਸਾਡਾ ਸਟੈਂਡਰਡ ਆ, ਅਸੀਂ ਮਾਲ 'ਚ ਲਿਆਏ ਆ। 28 ਰੁਪਈਆਂ ਦਾ ਇੱਕ ਪੀਸ ਹੁੰਦਾ ਐਡਾ ਕੁ, 300 ਗ੍ਰਾਮ ਦਾ, ਉਹ ਪਤਾ ਨਹੀਂ ਕਿੱਦਾਂ ਦਾ ਆਇਆ, ਪਰ ਉੱਥੇ।